ਵੀ ਅਸੀਂ ਅੱਜ ਤੋਂ ਬਾਅਦ ਕਿਸੇ ਨਸ਼ਿਆਂ ਦੀ ਦਲਦਲ ਵਿੱਚ ਨਹੀਂ ਫਸਾਂਗੇ। ਪਲੱਸ ਅਸੀਂ ਆਪਣੇ ਸਾਥੀ, ਜੇ ਕੋਈ ਅਜਿਹੀ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੋਇਆ, ਆਪਣੀ ਅਤੇ ਹੋਰ ਸਮਾਜਿਕ ਮਦਦ ਨਾਲ ਇਸ ਦਲਦਲ ਵਿੱਚੋਂ ਹਰ ਸੰਭਵ ਕੱਢਣ ਦਾ ਯਤਨ ਕਰਾਂਗੇ। ਜੈ ਹਿੰਦ।
ਆ ਜਾ। NTV PUNJAB Himachal Haryana ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਤੇ ਅੱਜ ਅੰਮ੍ਰਿਤਸਰ ਦੇ ਵਿੱਚ Ficci Flo ਅੰਮ੍ਰਿਤਸਰ ਅਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵੱਲੋਂ ਇੱਕ ਸਾਂਝੀ ਮੁਹਿੰਮ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਆ। ਤਾਂ ਹੁਣ ਸਾਡੇ ਨਾਲ ਮੈਡਮ ਮੋਨਾ ਜੀ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਦੇ ਵੱਲੋਂ ਹੀ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੱਖਿਆ ਗਿਆ। ਕੀ ਕਹਿੰਦੇ ਹੋ ਮੈਮ, ਜਿਹੜਾ ਅੱਜ ਤੁਹਾਡੇ ਵੱਲੋਂ ਇੱਕ ਬਹੁਤ ਹੀ ਵਧੀਆ ਨਸ਼ਿਆਂ ਦੇ ਖਿਲਾਫ ਜਿਹੜਾ ਪ੍ਰੋਗਰਾਮ ਰੱਖਿਆ ਗਿਆ?
ਐਨਡੀਟੀਵੀ ਦੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਮੋਨਾ ਸਿੰਘ, senior vice chair Ficci Flo Amritsar ਤੋਂ ਹਾਂ ਤੇ ਮੈਂ ਬਹੁਤ ਧੰਨਵਾਦ ਅ, ਦਿਲੋਂ ਕਰਨਾ ਚਾਹੁੰਦੀ ਹਾਂ ਪੰਜਾਬ ਪੁਲਿਸ ਦਾ ਤੇ ਕਮਿਸ਼ਨਰ ਸਰ ਦਾ ਕਿ ਜੋ ਇਹ ਨਸ਼ੇ ਦੀ ਲਤ ਜੋ ਸਾਡੀ ਨਵੀਂ ਪੀੜ੍ਹੀ ਨੂੰ ਲੱਗ ਚੁੱਕੀ, ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਖਰਾਬ ਕਰ ਰਹੀ ਹੈ, ਉਹਦੇ ਵਾਸਤੇ ਇੱਕ ਇੰਨਾ ਅਮੇਜ਼ਿੰਗ ਅਵੇਅਰਨੈਸ ਕੈਂਪ ਸ਼ੁਰੂ ਕੀਤਾ ਗਿਆ ਹੈ। ਪੂਰਾ ਹਫਤਾ ਇਹ ਕੈਂਪੇਨ ਕੀਤਾ ਜਾਏਗਾ। ਅੱਜ ਦਾ ਇਵੈਂਟ ਇੱਕ ਸੈਮੀਨਾਰ ਹੈ ਜਿਹਦੇ ਵਿੱਚ ਅ, ਸਾਡੇ ਡਾਕਟਰਸ ਹੈ ਤੇ ਐਜੂਕੇਸ਼ਨਿਸਟ ਰੂਪਨ ਓਬਰੋਏ ਐਂਡ ਡਾਕਟਰ ਨਿਸ਼ਤਾ ਗੁਪਤਾ, ਜੋ ਕਿ ਇੱਕ ਸਾਈਕੋਲੋਜਿਸਟ ਹੈ। ਅੰਦਰ ਕੈਂਪ ਅੰਦਰ ਉਹਨਾਂ ਨੇ ਕਾਉਂਸਲਿੰਗ ਦੇ ਰਸਤੇ ਤੇ ਕਿਸ ਤਰ੍ਹਾਂ ਅਸੀਂ ਇਹਨਾਂ ਤੋਂ ਬਚ ਸਕਨੇ ਆ ਤੇ ਅਗਰ ਫਸ ਗਏ ਹੋ ਤੇ ਕਿਸ ਤਰ੍ਹਾਂ ਅੱਗੇ ਜਾ ਸਕਦੇ ਆ, ਉਹਦੇ ਬਾਰੇ ਦੱਸ ਰਹੇ ਆ। ਔਰ ਯੂਥ ਤੇ ਯੰਗ ਬੱਚਿਆਂ ਨੂੰ ਅਸੀਂ ਇਸ ਕਰਕੇ ਟਾਰਗੇਟ ਕੀਤਾ ਇਸ ਵਾਰੀ ਕਿਉਂਕਿ ਜਨਰਲੀ ਅਸੀਂ ਦੇਖਦੇ ਹਾਂ ਕਿ ਜਿਹੜੇ ਪੈਡਲਰਸ ਹੈ ਉਹ ਸਕੂਲਸ ਤੇ ਕਾਲਜਸ ਦੇ ਬਾਹਰ ਹੁੰਦੇ ਆ ਤੇ ਬੱਚਿਆਂ ਨੂੰ ਪ੍ਰੀਕਾਸ਼ਨ, ਅਸੀਂ ਅਵੇਅਰਨੈਸ ਕਰਾ ਦਾਂਗੇ, ਪ੍ਰੀਕਾਸ਼ਨ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਇਹ ਦੱਸਣਾ ਕਿ ਇਹ ਚੀਜ਼ਾਂ ਅੱਛੀਆਂ ਨਹੀਂ। ਜਦ ਤੱਕ ਅਸੀਂ ਉਹਨਾਂ ਨੂੰ ਮਨਾ ਹੀ ਨਹੀਂ ਕਰਾਂਗੇ, ਕਦੀ ਅਵੇਅਰ ਹੀ ਨਹੀਂ ਕਰਾਵਾਂਗੇ, ਤੇ ਉਹ ਕਦੀ ਇਸ ਚੀਜ਼ ਨੂੰ ਸਮਝ ਹੀ ਨਹੀਂ ਪਾਣਗੇ।
ਦੇਖਦੇ ਹਾਂ ਬਹੁਤ ਸਾਰੇ ਸਕੂਲੀ ਬੱਚੇ ਤੁਹਾਡੇ ਵੱਲੋਂ ਇਨਵਾਈਟ ਕੀਤੇ ਗਏ ਨੇ, ਆਦੀ ਨੇ ਪਹਿਲਾਂ ਉਹਨਾਂ ਦੇ ਵਿੱਚ ਜੁਆਇਨ ਹੀ ਨਾ ਹੋ ਸਕਣ, ਉਹਨਾਂ ਨੂੰ ਤਾਂ ਤੁਸੀਂ ਕਰ ਹੀ ਰਹੇ ਹੋ ਤਾਂ ਕਿ ਉਹ ਨਸ਼ੇ ਵੱਲ ਨਾ ਜਾਣ, ਲੇਕਿਨ ਜਿਹੜੇ ਲੋਕ ਪਹਿਲਾਂ ਹੀ ਨਸ਼ੇ ਦੇ ਐਡਿਕਟ ਹੋ ਚੁੱਕੇ ਨੇ, ਨਸ਼ੇੜੀ ਬਣ ਚੁੱਕੇ ਨੇ, ਧੱਬਾ ਲੱਗ ਚੁੱਕਿਆ ਹੈ, ਉਹਨਾਂ ਦੇ ਵਿੱਚ ਕੀ ਜਾ ਕੇ ਕਰ ਰਹੇ ਹੋ?
ਦੇਖੋ, ਅਸੀਂ ਕਾਉਂਸਲਿੰਗ ਕਰ ਰਹੇ ਹਾਂ। ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ, ਸਾਈਕੋਲੋਜੀਕਲ ਪ੍ਰੋਬਲਮ ਹੈਗੀ ਹੈ। ਪਹਿਲਾਂ ਤੇ ਸਾਡੇ ਸ- ਸਾਰੇ ਸਮਾਜ ਨੂੰ ਉਹਨਾਂ ਨੂੰ ਐਕਸੈਪਟ ਕਰਨਾ ਹੈ। ਸਾਡੀ ਅਸੀਂ ਉਹਨਾਂ ਨੂੰ ਇਹੀ ਦੱਸ ਰਹੇ ਹਾਂ, ਨਾਰਮਲ ਲੋਕਾਂ ਨੂੰ, ਮੇਰੇ ਵਰਗੇ ਲੋਕਾਂ ਨੂੰ, ਕਿ ਇਹ ਨਾਰਮਲ ਬਿਮਾਰੀ ਹੈ, ਬੱਚਾ ਬਿਮਾਰ ਹੋਇਆ, ਕੋਈ ਗੱਲ ਨਹੀਂ, ਠੀਕ ਕਰਾ ਕੇ ਘਰ ਲੈ ਗਏ। ਇਹ ਥੋੜਾ ਕਿ ਤੁਸੀਂ ਉਹਨੂੰ ਕਮਰੇ 'ਚ ਹੀ ਬੰਦ ਕਰ ਦੋਗੇ ਕਿ ਉਹਦੀ ਕਦੀ ਵਾਪਸ ਘਰ ਨਹੀਂ ਜਾ ਸਕਦਾ ਜਾਂ ਉਹ ਕਦੀ ਕੰਮ ਤੇ ਨਹੀਂ ਜਾ ਸਕਦਾ। ਨਾਰਮਲ ਇਨਸਾਨ ਹੈ। ਬਸ ਹਾਂ, ਅਵੇਅਰਨੈਸ ਰੱਖਣੀ ਹੈ ਕਿ ਦੁਬਾਰਾ, ਕਿਉਂਕਿ ਲੱਤ ਹੈ, ਇਹਨੇ ਦਿਮਾਗ ਦੀ ਸੋਚਣ ਸਮਝਣ ਦੀ ਸ਼ਕਤੀ ਨੂੰ ਖਤਮ ਕਰ ਦੇਣਾ ਹੈ।
ਤੇ ਅਸੀਂ ਬਸ ਉਹਨਾਂ ਨੂੰ ਬਾਰ-ਬਾਰ ਕਾਉਂਸਲਰਸ ਦੇ ਕੋਲ ਇਸ ਕਰਕੇ ਲੈ ਕੇ ਜਾਂਦੇ ਹਾਂ ਕਿ ਉਹ ਟਰੈਕ ਭੁੱਲ ਨਾ ਜਾਣ। ਤੇ Ficci Flo ਵਿੱਚ you know ਸਾਡੇ ਬਹੁਤ ਸਾਰੇ ਮੈਂਬਰਸ ਹੈਗੇ ਹੈ ਜੋ ਕਿ ਇਹ ਕੰਮ ਕਰਦੇ ਹੈ, ਕਾਉਂਸਲਰਸ ਹੈ, ਸਾਈਕੋਲੋਜਿਸਟ ਹੈ। So we are there to offer help and we will be doing these seminars. Punjab Police ਨੇ ਇੱਕ ਪੇਜ ਸ਼ੇਅਰ ਕੀਤਾ ਹੈ, "Share your problems against drugs". Even ਆ ਫਲੋ ਦਾ ਪੇਜ ਹੈ। ਕੋਈ ਵੀ ਪ੍ਰੋਬਲਮ ਹੈ, you can just do a message. ਤੁਹਾਡੀ ਆਈਡੈਂਟੀਟੀ ਡਿਸਕਲੋਜ਼ ਨਹੀਂ ਕੀਤੀ ਜਾਏਗੀ, ਪਰ ਤੁਹਾਨੂੰ ਹੈਲਪ ਦਿੱਤੀ ਜਾਏਗੀ।
ਲੱਗਦਾ ਨਹੀਂ ਅਜਿਹੇ ਪ੍ਰੋਗਰਾਮ ਉਹਨਾਂ ਜਿਹੜੇ ਨਸ਼ੇੜੀ ਬਣ ਚੁੱਕੇ ਨੇ, ਨਸ਼ੇ ਦੇ ਆਦੀ ਨੇ, ਉਹਨਾਂ ਦੇ ਵਿੱਚ ਵੀ ਇੱਕ ਅਜਿਹੇ ਪ੍ਰੋਗਰਾਮ ਰੱਖੇ ਜਾਣ, ਕਿਉਂਕਿ ਜਿਸ ਤਰ੍ਹਾਂ ਦੇ ਸੁਝਾਅ ਦਿੱਤੇ ਜਾਂਦੇ ਨੇ, ਹੋ ਸਕਦਾ ਉਹਨਾਂ ਦਾ ਅਸਰ ਉਹਨਾਂ ਦੇ ਦਿਮਾਗ ਦੇ ਉੱਪਰ ਜ਼ਰੂਰ ਹੋਵੇ?
ਦੇਖੋ, ਬਿਮਾਰ ਬੰਦਾ ਕਦੀ ਖੁਦ ਚੱਲ ਕੇ ਨਹੀਂ ਆਂਦਾ, ਫੈਮਿਲੀ ਲੈ ਕੇ ਆਂਦੀ ਹੈ। ਅਸੀਂ ਫੈਮਿਲੀ ਅਵੇਅਰ ਕਰ ਰਹੇ ਹਾਂ ਤਾਂ ਕਿ ਉਹ ਜਾ ਕੇ ਉਹਨਾਂ ਨਾਲ ਕਾਉਂਸਲ ਕਰੇ, ਉਹਨਾਂ ਨੂੰ ਲੈ ਕੇ ਆਏ ਸਾਡੇ ਕੋਲ। ਕਦੀ ਵੀ ਕੋਈ ਨਸ਼ੇੜੀ ਆਪ ਨਹੀਂ ਆਏਗਾ, ਬਹੁਤ ਇੱਕ ਪਰਸੈਂਟ ਹੋਏਗੇ ਜਿਹੜੇ ਕਿ ਆਪ ਆਣਗੇ, ਬਟ ਨੱਬੇ ਪਰਸੈਂਟ ਸਾਨੂੰ ਖੁਦ ਜਾਣਾ ਪੈਂਦਾ ਹੈ ਔਰ ਉਹਨਾਂ ਨੂੰ ਸੁਣ ਕੇ, ਦਿਖਾ ਕੇ, ਅਵੇਅਰਨੈਸ ਕੈਂਪੇਨ ਕਰਕੇ ਉਹਨਾਂ ਨੂੰ ਸਮਝ ਆਉਂਦਾ। ਜੇ ਉਹਨਾਂ ਦੇ ਅੰਦਰੋਂ ਦਿਲ ਆਂਦਾ ਹੈ, ਆਪਣੇ ਮਾਪੇ ਦੇ ਦੁੱਖ, ਪਰਿਵਾਰ ਦਾ ਦੁੱਖ ਦੇਖ ਕੇ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਛੱਡ ਸਕਣਾ, ਤੇ ਅਸੀਂ ਹੈਗੇ ਆ ਤੇ ਅਸੀਂ ਨੋਇਸ ਕਰ ਰਹੇ ਹਾਂ ਕਿ ਅਸੀਂ ਹਾਂ।
ਮੈਡਮ, ਅਕਸਰ ਹੀ ਜਦੋਂ ਤੁਹਾਡੇ ਵਰਗੇ ਇਨਸਾਨ ਜਿਹੜੇ ਨਸ਼ੇ ਦੇ ਖਿਲਾਫ ਲੜਦੇ ਨੇ, ਜਦੋਂ ਵੀ ਗੱਲਬਾਤ ਕੀਤੀ ਜਾਂਦੀ ਆ ਤਾਂ ਇਹੀ ਕਿਹਾ ਜਾਂਦਾ ਕਿ ਨਸ਼ੇੜੀ ਆਪ ਨਹੀਂ ਆ ਸਕਦਾ। ਅਗਰ ਸਾਡੇ ਘਰ ਦਾ ਬੱਚਾ ਕੁਝ ਗਲਤੀ ਕਰਦਾ ਤਾਂ ਅਸੀਂ ਉਹਦੇ ਉੱਤੇ ਸਟ੍ਰਿਕਟ ਹੁੰਨੇ ਆ, ਥੋੜਾ ਉਹਦੇ ਉੱਤੇ ਆਪਣਾ ਜ਼ੋਰ ਦਿੰਦੇ ਆ ਕਿ ਤੂੰ ਇਹ ਕੰਮ ਨਹੀਂ ਕਰਨਾ। ਲੱਗਦਾ ਨਹੀਂ ਆ ਕਿ ਜਿਹੜੇ ਐਡਿਕਟ ਪਰਸਨ ਨੇ ਉਹਨਾਂ ਤੇ ਵੀ ਥੋੜੀ ਜਿੰਨੀ ਅਗਰ ਸਖਤਾਈ ਕੀਤੀ ਜਾਵੇ ਕਿਸੇ ਵੀ ਤਰੀਕੇ ਦੇ ਨਾਲ, ਆਪਣੀ ਮਰਜ਼ੀ ਨਾਲ ਨਹੀਂ ਆਉਂਦੇ ਤਾਂ ਹੋ ਸਕਦਾ ਅਸੀਂ ਜ਼ੋਰ ਜ਼ਬਰਦਸਤੀ ਲੈ ਕੇ ਆਈਏ ਤਾਂ ਉਹਦੇ ਉੱਤੇ ਅਸਰ ਬਣੇ, ਇੱਕ ਵਾਰੀ ਲੱਗੂਗਾ ਉਹਨਾਂ ਨੂੰ ਕਿ ਸਾਡੇ ਨਾਲ ਗਲਤ ਹੋ ਰਿਹਾ, ਹੋ ਸਕਦਾ ਇੱਥੇ ਆ ਕੇ ਸਿੱਖ ਜਾਣ।
ਦੇਖੋ, ਤੁਹਾਡੀ ਗੱਲ ਠੀਕ ਹੈ, ਬਟ ਸਾਨੂੰ ਕਿਸ ਤਰ੍ਹਾਂ ਪਤਾ ਹੋਏ ਪਿੰਡ ਦੇ ਕਿਹੜੇ ਘਰ 'ਚ ਕਿਹੜੇ ਬੰਦਾ ਨਸ਼ੇੜੀ ਹੈ? ਘਰ ਵਾਲੇ ਹੀ ਪਹਿਲਾਂ ਪਰਦੇ ਪਾਉਂਦੇ ਆ ਤੇ ਸਾਨੂੰ ਪਤਾ ਲੱਗਦਾ ਹੈ, ਪੁਲਿਸ ਨੂੰ ਪਤਾ ਲੱਗਦਾ ਹੈ। ਆਫ ਕੋਰਸ ਐਕਸ਼ਨਸ ਲਿੱਤੇ ਜਾਂਦੇ ਹੈ, ਕਾਉਂਸਲਰ ਦਿੱਤੇ ਜਾਂਦੇ, ਰੀਹੈਬ 'ਚ ਭੇਜਿਆ ਜਾਂਦਾ। ਤੁਸੀਂ ਰੀਹੈਬ 'ਚ ਜਾ ਕੇ ਦੇਖੋ, ਆਪ ਥੋੜਾ ਚੱਲ ਕੇ ਗਏ ਆ, ਚੁੱਕ ਕੇ ਲੈ ਕੇ ਗਏ ਆ, ਪਰ ਪਤਾ ਤੇ ਲੱਗੇ ਨਾ। ਤਾਂ ਹੀ ਅਸੀਂ ਬੱਚਿਆਂ ਨੂੰ ਕਹਿ ਰਹੇ ਹਾਂ ਕਿ ਆਂਢ ਗੁਆਂਢ ਕਿਸੇ ਦਾ ਅਗਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਾਨੂੰ ਅਵੇਅਰਨੈਸ ਦਿਓ, ਸਾਡੇ ਨਾਲ ਇਨ ਟੱਚ ਆਓ।
ਤੁਹਾਡੇ ਇਸ ਉਪਰਾਲੇ ਨੂੰ ਪਿੰਡਾਂ ਵਾਲੇ ਪਾਸੇ ਜਾਣ ਦੀ ਜ਼ਿਆਦਾ ਲੋੜ ਨਹੀਂ ਹੈ?
ਬਿਲਕੁਲ, ਅਸੀਂ ਅਜੇ ਸ਼ੁਰੂਆਤ ਕੀਤੀ ਹੈ। ਇਹ ਅਸੀਂ ਸਕੂਲਾਂ ਦੇ, ਗਵਰਨਮੈਂਟ ਸਕੂਲ, ਦੇਖੋ ਪਿੰਡਾਂ ਦੇ ਬੱਚੇ ਵੀ ਤਾਂ ਸਕੂਲ ਹੀ ਆਉਂਦੇ ਆ ਨਾ, ਤੇ ਅਸੀਂ ਸਕੂਲਾਂ ਤੋਂ ਹੀ ਸ਼ੁਰੂਆਤ ਕੀਤੀ ਹੈ, ਪਿੰਡਾਂ ਤੱਕ ਪਹੁੰਚ ਜਾਵਾਂਗੇ।
ਜਿਸ ਤਰ੍ਹਾਂ ਤੁਸੀਂ ਉਪਰਾਲਾ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਤੁਸੀਂ ਆਪ ਇਨਵੋਲਵ ਹੋਵੋ, ਜਿਹੜੇ ਉੱਥੋਂ ਦੇ ਪੰਚਾਇਤ ਜਾਂ ਕੋਈ ਵੀ ਸਿਆਣੇ ਪਰਸਨ ਹੁੰਦੇ ਨੇ, ਉਹਨਾਂ ਦੇ ਨਾਲ ਮੀਟਿੰਗਸ ਕਰੋ ਕਿ ਯਾਰ ਸਾਨੂੰ ਪਿੰਡ ਦਾ ਡਾਟਾ ਦਿਓ, ਤਾਂ ਕਿ ਜਿਹੜੇ ਪਿੰਡ ਦੇ ਵਿੱਚ ਕੋਈ ਨਸ਼ੇ ਕਰਨ ਵਾਲੇ ਇਨਸਾਨ ਨੇ ਉਹਨਾਂ ਤੱਕ ਤੁਸੀਂ ਪਹੁੰਚ ਕਰ ਸਕੋ?
ਦੇਖੋ, ਇਹ ਸਭ ਸਾਡੇ ਏਜੰਡਾ ਵਿੱਚ ਸ਼ਾਮਿਲ ਹੈ। ਅਜੇ ਤਾਂ ਸ਼ੁਰੂਆਤ ਕੀਤੀ ਹੈ ਤੇ ਤੁਸੀਂ ਦੇਖੋਗੇ, ਅਸੀਂ ਇਹ ਵੀ ਕਰਕੇ ਦਿਖਾਵਾਂਗੇ। ਅ, ਅਜੇ ਮੈਂ ਜ਼ਿਆਦਾ ਗੱਲਬਾਤ ਨਹੀਂ ਕਰਾਂਗੀ because promises ਬਹੁਤ ਵੱਡੇ ਹੁੰਦੇ ਆ। ਅਸੀਂ ਜਦੋਂ ਕਰਾਂਗੇ, ਤੁਸੀਂ ਆਪ ਬੋਲੋਗੇ ਕਿ ਵਾਕਈ ਇਹਨਾਂ ਨੇ ਕੁਝ ਕੀਤਾ ਹੈ।
ਕੀ ਮੈਸੇਜ ਦਿੰਦੇ ਹੋ ਜਿਹੜੇ ਨੌਜਵਾਨ ਜਾਂ ਤਾਂ ਖੁਦ ਜਾਂ ਕਿਸੇ ਦੇ ਪਿੱਛੇ ਲੱਗ ਕੇ ਆਪ ਆਪਣੇ ਮਾਪਿਆਂ ਦੀ ਔਰ ਪੰਜਾਬ ਦਾ ਵੀ ਜਿੱਦਾਂ ਕਹਿ ਦਈਏ ਨਾਂ ਖਰਾਬ ਕਰਦੇ ਨੇ।
ਦੇਖੋ, ਜ਼ਿੰਦਗੀ ਬੜੀ ਖੂਬਸੂਰਤ ਹੈ, ਪਰਮਾਤਮਾ ਨੇ ਬਖਸ਼ੀ ਹੈ ਤੇ ਇਹਨੂੰ ਨਸ਼ਿਆਂ ਨਾਲ ਖਰਾਬ ਨਾ ਕਰੋ। ਇਹ ਜ਼ਹਿਰ ਹੈ, ਇਹ ਤੁਹਾਡੇ ਦਿਲ, ਦਿਮਾਗ, ਪਰਿਵਾਰ, ਤੁਹਾਡੀ ਸਾਰੀ ਸੁਸਾਇਟੀ, ਤੁਹਾਡੇ ਭਰਾ ਭੈਣ ਸਭ ਨੂੰ ਬਰਬਾਦ ਕਰ ਦੇਗਾ। ਇੱਕ ਹੀ ਚੀਜ਼ ਮੈਂ ਤੁਹਾਡੇ ਲੋਕਾਂ ਅੱਗੇ ਬੇਨਤੀ ਕਰਨੀ ਆ, ਜੇ ਤੁਹਾਨੂੰ ਪਹਿਲੀ ਵਾਰੀ ਇਹ ਲੱਗਦਾ ਹੈ ਕਿ ਇਹ ਬੜਾ ਕੂਲ ਹੈ ਜੀ ਕਿ ਆਪਾਂ ਸਿਗਰਟ ਪੀ ਰਹੇ ਹਾਂ, ਆਪਾਂ ਨਸ਼ਾ ਕਰ ਰਹੇ ਹਾਂ, ਤੇ ਤੁਸੀਂ ਮੌਤ ਦੇ ਕ- ਨੇ- ਕੰਢੇ ਤੇ ਖੜੇ ਹੋ। ਅਗਲਾ ਧੱਕਾ ਕਦੀ ਵੀ ਵੱਜ ਸਕਦਾ ਹੈ।
ਅਸੀਂ ਤੁਹਾਨੂੰ ਦੱਸ ਦਈਏ, ਬਹੁਤ ਸੋਹਣੇ ਵਿਚਾਰ ਲੱਗੇ ਨੇ, ਕਿਉਂਕਿ Ficci Flo ਦੇ ਵੱਲੋਂ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਨਾਲ ਰਲ ਕੇ ਬਹੁਤ ਵਧੀਆ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਨਸ਼ਿਆਂ ਦੇ ਖਿਲਾਫ। ਤਾਂ ਗੱਲਬਾਤ ਕੀਤੀ ਗਈ ਆ ਚੇਅਰਪਰਸਨ ਮੋਨਾ ਸਿੰਘ ਦੇ ਨਾਲ ਤੇ ਗੱਲਬਾਤ ਦੇ ਵਿੱਚ ਤੁਹਾਨੂੰ ਇੱਕ ਸੰਦੇਸ਼ ਦਿੱਤਾ ਗਿਆ ਕਿ ਅਗਰ ਤੁਸੀਂ ਪਹਿਲਾ ਸਟੈਪ ਨਸ਼ਿਆਂ ਵਾਲੇ ਪਾਸੇ ਪੁੱਟਦੇ ਹੋ ਤਾਂ ਸ਼ਾਇਦ ਤੁਹਾਡੇ ਉਹ ਸਟੈਪ ਜਿਹੜੇ ਨੇ ਵਾਪਸ ਨਹੀਂ ਆ ਸਕਦੇ। ਇਸੇ ਹੀ ਤਰ੍ਹਾਂ ਤੁਹਾਡੀ ਗੱਲਬਾਤ ਹੋਰ ਵੀ ਕਿਸੇ ਅਜਿਹੇ ਪਰਸਨ ਦੇ ਨਾਲ ਕਰਾਵਾਂਗੇ ਜਿੱਥੋਂ ਤੁਹਾਨੂੰ ਕੋਈ ਸੇਧ ਮਿਲ ਸਕੇ। Ficci Flo ਅਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕੀਤਾ ਗਿਆ। ਸਾਡੇ ਨਾਲ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ।
ਅਸੀਂ ਐਂਟੀ ਡਰੱਗ ਮੁਹਿੰਮ ਦੇ ਤਹਿਤ ਅੱਜ ਜਿਹੜੀ ਇਹ ਇਹ ਜਿਹੜੀ ਅਵੇਅਰਨੈਸ ਡਰਾਈਵ ਆ ਸ਼ੁਰੂ ਕੀਤੀ ਆ, ਉਹ Ficci Flo ਦੇ ਨਾਲ ਰਲ ਕੇ ਅਸੀਂ ਸਕੂਲ ਦੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਗਾਈਡੈਂਸ ਕੀਤੀ ਆ ਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦੇ ਹਾਂ।
ਸਰ, ਬਹੁਤ ਸਾਰੇ ਵਿਚਾਰ ਆਪਣੇ ਆਪਣੇ ਵੱਲੋਂ ਰੱਖੇ ਗਏ। ਜਿਹੜੇ ਲੋਕ ਨਸ਼ੇ ਨੂੰ ਛੱਡ ਚੁੱਕੇ ਨੇ, ਤੁਹਾਡੇ ਵੱਲੋਂ ਵੀ ਬਹੁਤ ਸਾਰੇ ਵਿਚਾਰ ਦਿੱਤੇ ਗਏ ਨੇ ਕਿ ਅਜਿਹੇ ਉਪਰਾਲੇ ਪਿੰਡਾਂ ਦੇ ਵਿੱਚ ਜਾ ਕੇ ਜ਼ਿਆਦਾ ਕਰਨ ਦੀ ਲੋੜ ਨਹੀਂ ਹੈ, ਜਿੱਥੇ ਲੋਕ ਜ਼ਿਆਦਾ ਨਸ਼ੇ ਨੂੰ ਕਰਦੇ ਨੇ।
ਜਿਹੜੇ ਵੀ ਸਾਡੇ ਹੌਟ ਸਪੌਟਸ ਨੇ, ਜਿਹੜਾ ਸਾਡਾ ਦਾਇਰਾ ਹੈਗਾ, ਜੁਰਿਸਡਿਕਸ਼ਨ ਆ, ਅਸੀਂ ਉਹ ਕਰਾਂਗੇ। ਜੇ ਸਾਨੂੰ ਪਿੰਡਾਂ 'ਚ ਵੀ ਕਿਤੇ ਲੋੜ ਪਵੇਗੀ ਕਿਸੇ ਕਿਸਮ ਦੀ ਤਾਂ ਉਹ they are willing. ਉਹ ਬੜੇ ਜਿਹੜੇ ਪਹਿਲਾਂ ਸ- ਆਪ ਨਸ਼ਿਆਂ ਦੇ ਵਿੱਚ ਗ੍ਰਸਤ ਸੀਗੇ, ਉਹਨਾਂ ਨੇ ਅੱਜ ਛੱਡੇ ਨੇ, ਉਹ ਬੜੇ ਮੋਟੀਵੇਸ਼ਨਲ ਹੋ ਜਾਂਦੇ ਨੇ ਬੱਚਿਆਂ ਲਈ। ਉਹਨਾਂ ਨੂੰ ਇੱਕ ਤਰ੍ਹਾਂ ਦੇ they are star players like that.
Sir, ਕੀ ਉਹਨਾਂ ਨੌਜਵਾਨਾਂ ਨੂੰ ਸੰਦੇਸ਼ ਦਿੰਦੇ ਹੋ ਜਿਹੜੇ ਆਪਣੀ ਜ਼ਿੰਦਗੀ ਨੂੰ ਖਰਾਬ ਕਰਦੇ ਨੇ?
ਉਹਨਾਂ ਨੂੰ ਨਸ਼ਿਆਂ ਤੋਂ ਛੱਡ ਕੇ ਜਿਹੜਾ ਮੇਨ ਆਪਣਾ ਜਿਹੜਾ ਮੇਨ ਆਪਦੀ ਜ਼ਿੰਦਗੀ ਨੂੰ ਆ ਜਿਹੜਾ ਉਹ ਵਧੀਆ ਜਿਉਣਾ ਚਾਹੀਦਾ, ਜ਼ਿੰਦਗੀ ਦਾ ਆਨੰਦ ਮਾਣਨਾ ਚਾਹੀਦਾ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ Ficci Flo ਅਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ। ਨਸ਼ਿਆਂ ਦੇ ਖਿਲਾਫ ਨੌਜਵਾਨਾਂ ਨੂੰ ਜਿਹੜਾ ਉਹ ਸਾਵਧਾਨ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਕਮਿਸ਼ਨਰ ਸਰਦਾਰ ਰਣਜੀਤ ਸਿੰਘ ਢਿੱਲੋਂ ਪਹੁੰਚੇ। ਤਾਂ ਅਸੀਂ ਤੁਹਾਨੂੰ ਤਸਵੀਰਾਂ ਇਸ ਵੇਲੇ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਇਹ ਪ੍ਰੋਗਰਾਮ ਨਸ਼ਿਆਂ ਦੇ ਖਿਲਾਫ ਰੱਖਿਆ ਗਿਆ। ਤਾਂ ਰਣਜੀਤ ਸਿੰਘ ਢਿੱਲੋਂ, ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਆਪਣੀ ਪੂਰੀ ਟੀਮ ਦੇ ਨਾਲ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ, ਇਸ ਪ੍ਰੋਗਰਾਮ ਦਾ ਹਿੱਸਾ ਬਣੇ ਔਰ ਨੌਜਵਾਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਨਸ਼ੇ ਦੇ ਖਿਲਾਫ ਜਾਣਕਾਰੀ ਦਿੱਤੀ ਗਈ ਆ, ਨਸ਼ੇ ਦੇ ਕੀ ਪ੍ਰਭਾਵ ਨੇ, ਕਿਸ ਤਰ੍ਹਾਂ ਨਸ਼ਾ ਜਿਹੜਾ ਨੌਜਵਾਨਾਂ ਨੂੰ ਪ੍ਰਭਾਵਿਤ ਕਰਦਾ, ਉਸ ਦੇ ਬਾਰੇ ਜਿਹੜੀ ਆ ਜਾਣਕਾਰੀ ਦਿੱਤੀ ਗਈ ਆ। ਤਾਂ ਪ੍ਰੋਗਰਾਮ ਤੋਂ ਬਾਅਦ ਹੁਣ ਪੁਲਿਸ ਕਮਿਸ਼ਨਰ ਸਾਹਿਬ ਜਿਹੜੇ ਨੇ ਉਹ ਇੱਥੋਂ ਜਾ ਰਹੇ ਨੇ। ਨਸ਼ਿਆਂ ਖਿਲਾਫ ਇਸ ਮੁਹਿੰਮ ਦੇ ਵਿੱਚ ਸਕੂਲੀ ਬੱਚੇ ਸ਼ਾਮਲ ਹੋਏ। ਅਸੀਂ ਕੁਝ ਬੱਚਿਆਂ ਦੇ ਨਾਲ ਗੱਲ ਕਰਾਂਗੇ।
ਨਸ਼ਾ ਨਹੀਂ ਕਰਨਾ ਚਾਹੀਦਾ, ਨਸ਼ਾ ਬਣਨਾ ਹੀ ਨਹੀਂ ਚਾਹੀਦਾ ਦੁਨੀਆ 'ਚ ਬਸ।
ਤੁਹਾਡੇ ਆਲੇ ਦੁਆਲੇ 'ਚ ਕਿਸੇ ਨੂੰ ਲੱਗਦਾ ਨਸ਼ਾ, ਤੇ ਕੀ ਤੁਸੀਂ ਉਹਦੀ ਅ, ਨਸ਼ਾ ਛੱਡਣ ਦੇ ਵਿੱਚ ਮਦਦ ਕਰੋਗੇ?
ਹਾਂਜੀ, ਬਿਲਕੁਲ।
ਕਿਸ ਤਰ੍ਹਾਂ ਦਾ ਲੱਗਿਆ ਇਸ ਪ੍ਰੋਗਰਾਮ ਦੇ ਵਿੱਚ?
ਬਹੁਤ ਵਧੀਆ। ਸਿੱਖਣ ਨੂੰ ਮਿਲਿਆ ਕਿ ਨਸ਼ਾ ਨਹੀਂ ਕਰਨਾ ਚਾਹੀਦਾ।
ਤੁਸੀਂ ਪ੍ਰੋਗਰਾਮ 'ਚ
ਕਿ ਨਸ਼ਾ ਨਹੀਂ ਕਰਨਾ ਚਾਹੀਦਾ। ਆਪਣੇ ਨਸ਼ੇ ਤੋਂ ਤੁਹਾਡੀ ਫੈਮਿਲੀ ਨੂੰ ਬਹੁਤ ਬੁਰਾ ਪ੍ਰਭਾਵ ਪੜੂਗਾ, ਤੁਸੀਂ ਆਪਣੇ ਫੈਮਿਲੀ ਨੂੰ ਬਹੁਤ ਨੁਕਸਾਨ ਕਰੋਗੇ, ਤੁਹਾਡੀ ਹੈਲਥ ਪ੍ਰੋਬਲਮ ਹੋ ਸਕਦੀ ਆ ਅਤੇ ਬਹੁਤ ਸਾਰੇ ਨੁਕਸਾਨ ਆ ਇਹਦੇ ਨਸ਼ਿਆਂ 'ਤੇ ਅਤੇ ਸਾਨੂੰ ਬਸ।
ਕੀ ਤੁਸੀਂ ਜਿਹੜੇ ਤੁਹਾਡੇ ਕੋਈ ਏਰੀਏ ਦੇ ਵਿੱਚ ਜਾਂ ਤੁਹਾਡੇ ਆਲੇ ਦੁਆਲੇ 'ਚ ਕੋਈ ਨਸ਼ੇ ਕਰਦੇ ਹੋਣਗੇ, ਕੀ ਤੁਸੀਂ ਹੈਲਪ ਕਰੋਗੇ ਉਹਨਾਂ ਨੂੰ ਨਸ਼ਾ?
ਹਾਂਜੀ, ਜ਼ਰੂਰ ਕਰਾਂਗੇ। ਜਿਨ੍ਹਾਂ ਨੇ ਸਾਨੂੰ ਹੈਲਪਲਾਈਨ ਨੰਬਰ ਦਿੱਤੇ ਉਹਨਾਂ ਉਹਨਾਂ ਹੈਲਪਲਾਈਨ ਨੰਬਰ 'ਚ ਆਪਾਂ ਫੋਨ ਕਰਕੇ ਉਹਨਾਂ ਨੂੰ ਦੱਸ ਸਕਦੇ ਆ ਅਤੇ ਉਹ ਸਾਡੀ ਹੈਲਪ ਕਰਨਗੇ।
ਕੀ ਵਾਕਿਆ ਹੀ ਇਹ ਹੋਏਗਾ ਕਿ ਹੈਲਪਲਾਈਨ ਨੰਬਰ ਦੇ ਉੱਪਰ ਤੁਸੀਂ ਫੋਨ ਕਰਕੇ ਉਹਨਾਂ ਨੂੰ ਦੱਸੋਗੇ?
ਜੀ, ਅ ਜ਼ਰੂਰ ਦੱਸਾਂਗੇ, ਕਿਉਂਕਿ ਇਸ ਤੋਂ ਸਾਡਾ ਪੰਜਾਬ ਸ ਨਸ਼ਾ ਮੁਕਤ ਹੋਊਗਾ ਅਤੇ ਸਾਨੂੰ ਬਹੁਤ ਹੀ ਹੈਲਪ ਮਿਲੂਗੀ ਇਹਨਾਂ ਨੰਬਰਾਂ 'ਚ।
Thank you ਬੱਚੇ। ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਸਕੂਲ ਦੇ ਜਿੰਨੇ ਬੱਚੇ ਸ਼ਾਮਲ ਸੀ, ਕੁਝ ਬੱਚਿਆਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕੀਤੀ ਗਈ ਆ। ਬੱਚਿਆਂ ਵੱਲੋਂ ਹਾਂ ਪੱਖੀ ਜਵਾਬ ਆ ਕਿ ਅਸੀਂ ਖੁਦ ਉਹਨਾਂ ਦੀ ਮਦਦ ਕਰਾਂਗੇ ਜੋ ਲੋਕ ਨਸ਼ੇ ਦੇ ਵਿੱਚ ਅਡਿਕਟ ਨੇ। ਪ੍ਰੋਗਰਾਮ ਚ ਆਏ ਸੀ, ਕੀ ਸਿੱਖਣ ਨੂੰ ਮਿਲਿਆ?
ਪ੍ਰੋਗਰਾਮ 'ਚ ਇਹ ਸਿੱਖਣ ਨੂੰ ਮਿਲਿਆ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਨਸ਼ਾ ਨਾ ਕਰੋ, ਇਹਨਾਂ ਤੋਂ ਦੂਰ ਰਹੋ ਅਤੇ ਬੱਚਿਆਂ ਨੂੰ ਵਧੀਆ ਮੋਟੀਵੇਟ ਕੀਤਾ ਇੱਥੇ, ਬਹੁਤ ਵਧੀਆ ਮੋਟੀਵੇਟ ਕੀਤਾ।
ਵਾਕਿਆ ਹੀ ਅੱਜ ਪ੍ਰਣ ਕਰਦੇ ਹੋ ਕਿ ਤੁਸੀਂ ਕਦੇ ਨਸ਼ਾ ਨਹੀਂ ਕਰੋਗੇ?
ਹਾਂਜੀ, ਅਸੀਂ ਪ੍ਰਣ ਕਰਦੇ ਹਾਂ ਕਿ ਨਸ਼ਾ ਨਹੀਂ ਕਰਾਂਗੇ।
ਕਮਿਸ਼ਨਰ ਸਾਹਿਬ ਦੇ ਵੱਲੋਂ ਇੱਕ ਸਹੁੰ ਚੁਕਾਈ ਗਈ ਸੀ, ਤੁਹਾਡੇ ਨਾਲ ਇੱਕ ਵਾਅਦਾ ਕੀਤਾ ਗਿਆ ਸੀ ਕਿ ਤੁਸੀਂ ਕਦੇ ਨਸ਼ਾ ਨਹੀਂ ਕਰੋਗੇ। ਤੁਸੀਂ ਉਸ ਦਾ ਜਵਾਬ ਹਾਂ ਦੇ ਵਿੱਚ ਦਿੱਤਾ ਕਿ ਇਹ ਸੱਚਮੁੱਚ ਹੀ ਹਾਂ ਸੀ ਜਾਂ ਸਿਰਫ ਇੱਕ ਪ੍ਰੋਗਰਾਮ ਦੀ ਹਾਂ ਸੀ?
ਸਰ, ਸਾਨੂੰ ਨਸ਼ਾ ਕਰਨ ਤੋਂ ਰੋਕਦੇ ਆ ਅਤੇ ਨਸ਼ਾ ਜਿਹੜੇ ਬਣਾਉਂਦੇ ਉਹਨਾਂ ਨੂੰ ਕਿਉਂ ਨਹੀਂ ਰੋਕਦੇ? ਉਹਨਾਂ ਨੂੰ ਰੋਕਣਾ ਵੀ ਚਾਹੀਦਾ ਆ। ਸਾਡੇ 'ਤੇ ਸੈਮੀਨਾਰ ਲਾਉਣ ਦੇ, ਸਭ ਕੁਛ ਕਰਨ ਦੇ ਆ, ਅਤੇ ਜਿਹੜੇ ਬਣਾਉਂਦੇ ਉਹਨਾਂ ਨੂੰ ਰੋਕੋ, ਸਾਡੇ 'ਤੇ ਜ਼ੋਰ ਲਾਉਂਦੇ ਉਹਨਾਂ ਨੂੰ ਕਰੋ। ਇਹੀ ਬਸ ਮੈਂ ਕਹਿਣਾ ਚਾਹਾਂਗਾ, ਬਾਕੀ ਤਾਂ ਚਲੋ ਪਤਾ ਹੀ ਆ ਸਾਰਿਆਂ ਨੂੰ।
ਬਹੁਤ ਵਧੀਆ ਵਿਚਾਰ ਲੱਗੇ। ਇੱਕ ਬਹੁਤ ਹੀ ਪੁਲਿਸ ਦੇ ਲਈ ਅਹਿਮ ਸਵਾਲ ਆ। ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਸਵਾਲ ਦੇ ਉੱਪਰ ਜਿਹੜਾ ਪੁਲਿਸ ਦੇ ਵੱਲੋਂ ਗੌਰ ਜ਼ਰੂਰ ਕੀਤਾ ਜਾਣਾ ਚਾਹੀਦਾ। ਤੇ ਅਸੀਂ ਲਗਾਤਾਰ ਬੱਚਿਆਂ ਦੇ ਨਾਲ ਗੱਲਬਾਤ ਕਰਾਈ ਆ। ਤੁਹਾਨੂੰ ਦੱਸ ਦਈਏ ਕਿ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਬੱਚੇ ਆਏ ਸੀ, ਜਿੰਨੇ ਕੁ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਆ, ਬੱਚਿਆਂ ਦੇ ਵੱਲੋਂ ਹਾਂ ਪੱਖੀ ਜਵਾਬ ਜਿਹੜਾ ਉਹ ਦਿੱਤਾ ਗਿਆ। ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਰ ਕਿੰਨੀ ਜਗ੍ਹਾ ਤੇ ਹੁੰਦੇ ਨੇ, ਕਿਉਂਕਿ ਹੁਣ ਤਾਂ ਸਰਕਾਰ ਦੀਆਂ ਗਾਈਡਲਾਈਨ ਵੀ ਜਿਹੜੀਆਂ ਨੇ ਉਹ ਚੇਂਜ ਹੋ ਚੁੱਕੀਆਂ ਨੇ। ਕਿੰਨੇ ਕੁ ਲੋਕ ਸਿੱਖਿਆ ਲੈਂਦੇ ਨੇ, ਕਿੰਨੇ ਲੋਕ ਨਸ਼ਾ ਛੱਡਦੇ ਨੇ ਔਰ ਕਿੰਨੇ ਕੁ ਤਸਕਰ ਜਿਨ੍ਹਾਂ ਦੇ ਉੱਤੇ ਨੱਥ ਪਾਈ ਜਾਊਗੀ।